ਜੋ ਮਨ ਦੇ ਤਲ ਤੇ ਕਰਮ ਚੱਲਦੇ ਨੇ ਨਾ, ਇਹਨੂੰ ਮਾਨਸਿਕ ਕਰਮ ਕਹਿੰਦੇ ਨੇ, ਤੇ ਜੋ ਤਨ ਦੇ ਤਲ ਤੇ ਪ੍ਰਗਟ ਹੁੰਦਾ ਹੈ ਇਹਨੂੰ ਸਰੀਰਕ ਕਰਮ ਕਹਿੰਦੇ ਨੇ। ਸਰੀਰਕ ਕਰਮ, ਮਾਨਸਿਕ ਕਰਮ। ਹੁਣ ਮਨ ਦੇ ਤਲ ਤੇ ਅਗਰ ਕੋਈ ਬੁਰਾ ਚੱਲਦਾ ਹੈ ਇਹਨੂੰ ਪਾਪ ਕਹਿੰਦੇ ਨੇ, ਤਨ ਕੁਝ ਬੁਰਾ ਕਰਦਾ ਹੈ ਇਹਨੂੰ ਅਪਰਾਧ ਕਹਿੰਦੇ ਨੇ। ਪਾਪ ਤੇ ਅਪਰਾਧ ਦੇ ਵਿੱਚ ਇਹ ਫਰਕ ਹੈ, ਗੁਨਾਹ ਤੇ ਜੁਰਮ ਦੇ ਵਿੱਚ ਇਹ ਫਰਕ ਹੈ। ਗੁਨਾਹ ਮਨ ਕਰਦਾ ਹੈ, ਜੁਰਮ ਤਨ ਕਰਦਾ ਹੈ। ਪਾਪ ਮਨ ਕਰਦਾ ਹੈ, ਅਪਰਾਧ ਤਨ ਕਰਦਾ ਹੈ। ਬੜੇ ਧਿਆਨ ਨਾਲ ਸੁਣਨਾ ਤੁਸੀਂ ਸਾਰੇ ਸਿਆਣੇ। ਮਨ ਨੇ ਜੋ ਬੁਰਾ ਸੋਚਿਆ, ਬਸ ਗੁਨਾਹ ਤੇ ਹੋ ਗਿਆ, ਮਨ ਤੇ ਮੈਲਾ ਹੋ ਗਿਆ, ਮਨ ਤੇ ਮੈਲਾ ਹੋ ਗਿਆ। ਤੇ ਬੁਰਾ ਕਿਉਂ ਸੋਚੇਗਾ? ਫਰਾਇਡ ਜੋ ਕੁਝ ਕਹਿੰਦਾ ਹੈ ਗੁਰਬਾਣੀ ਵੀ ਉਹੀ ਕਹਿੰਦੀ ਹੈ। ਹੰਕਾਰ ਕਰਕੇ ਬੁਰਾ ਸੋਚੇਗਾ, ਲੋਭ ਕਰਕੇ ਬੁਰਾ ਸੋਚੇਗਾ, ਕਾਮ ਕਰਕੇ ਬੁਰਾ ਸੋਚੇਗਾ। ਸੀਮਾ ਤੋਂ ਵਧਿਆ ਹੋਇਆ ਕਾਮ, ਸੀਮਾ ਤੋਂ ਵਧਿਆ ਹੋਇਆ ਲੋਭ, ਸੀਮਾ ਤੋਂ ਵਧਿਆ ਹੋਇਆ ਹੰਕਾਰ ਇਹਨੂੰ ਬੁਰਾ ਸੋਚਣ ਤੇ ਮਜਬੂਰ ਕਰੇਗਾ। ਤੋ ਗੁਨਾਹ ਤੇ ਹੋ ਗਿਆ, ਬੁਰਾ ਸੋਚਦਿਆਂ ਮਨ ਮੈਲਾ ਹੋ ਗਿਆ। ਆਮ ਲੋਕੀ ਤਨ ਦੀ ਕ੍ਰਿਤ ਨੂੰ ਪਾਪ ਕਹਿੰਦੇ ਨਹੀਂ, ਮਨ ਦਾ ਬੁਰਾ ਸੋਚਣਾ ਪਾਪ ਹੈ, ਤਨ ਦਾ ਬੁਰਾ ਕਰਨਾ ਅਪਰਾਧ ਹੈ। ਅਪਰਾਧ ਕਾਨੂੰਨ ਦੀ ਪਕੜ ਦੇ ਚ ਵੀ ਆਉਂਦਾ ਹੈ, ਸਮਾਜ ਦੀ ਪਕੜ ਦੇ ਚ ਵੀ ਆਉਂਦਾ ਹੈ। ਇਸ ਵਾਸਤੇ ਜਿਹੜੇ ਜਿਹੜੇ ਮਨੁੱਖ ਕਾਨੂੰਨ ਦਾ ਭੈ ਮੰਨਦੇ ਨੇ, ਸਮਾਜ ਦਾ ਭੈ ਮੰਨਦੇ ਨੇ, ਉਹ ਅਪਰਾਧ ਨਹੀਂ ਕਰ ਸਕਦੇ। ਲੇਕਿਨ ਇਸ ਦਾ ਇਹ ਮਤਲਬ ਨਹੀਂ ਕਿ ਅਪਰਾਧ ਦਾ ਬੀਜ ਉਹਨਾਂ ਦੇ ਅੰਦਰ ਨਹੀਂ ਹੈ। ਅਪਰਾਧ ਦਾ ਬੀਜ ਹੁੰਦਾ ਹੈ ਪਾਪ। ਮਨ ਨਾਲ ਬੁਰਾ ਸੋਚਣਾ ਪਾਪ ਹੈ, ਤਨ ਨਾਲ ਬੁਰਾ ਕਰਨਾ ਅਪਰਾਧ ਹੈ। ਇਸ ਨੂੰ ਉਰਦੂ ਫਾਰਸੀ ਚ ਕਹਿੰਦੇ ਨੇ ਮਨ ਨਾਲ ਬੁਰਾ ਕਰਨਾ ਗੁਨਾਹ ਹੈ, ਤਨ ਨਾਲ ਬੁਰਾ ਕਰਨਾ ਜੁਰਮ ਹੈ। ਗੁਨਾਹ ਤੇ ਜੁਰਮ ਦੇ ਵਿੱਚ ਇਹ ਫਰਕ ਹੈ, ਪਾਪ ਤੇ ਅਪਰਾਧ ਦੇ ਵਿੱਚ ਇਹ ਫਰਕ ਹੈ। ਆਪ ਸੁਣ ਕੇ ਹੈਰਾਨ ਹੋਵੋਗੇ ਜੋ ਪੜ੍ਹਨ ਨੂੰ ਮੈਨੂੰ ਆਂਕੜੇ ਮਿਲੇ ਵਿਦਵਾਨਾਂ ਦੇ, ਉਹ ਇਹ ਕਹਿੰਦੇ ਨੇ ਅਗਰ ਅਪਰਾਧੀਆਂ ਨੂੰ ਦੇਖੀਏ ਤਾਂ ਹਜ਼ਾਰ ਦੇ ਪਿੱਛੇ ਕੋਈ ਇੱਕ ਬਣਦਾ ਹੈ। ਉਹਨਾਂ ਨੇ ਪਤਾ ਗਿਣਤੀ ਕਿਸ ਤਰ੍ਹਾਂ ਕੀਤੀ? ਦੁਨੀਆ ਭਰ ਦੀ ਜੇਲ੍ਹਾਂ ਵਿੱਚ ਕਿਤਨੇ ਕੈਦੀ ਨੇ, ਸਾਰੀ ਦੁਨੀਆ ਦੇ।
ਔਰ ਮੈਂ ਆਂਕੜੇ ਪੜ੍ਹ ਕੇ ਵੀ ਹੈਰਾਨ ਹੋਇਆ, ਬੜੀ ਮਿਹਨਤ ਕੀਤੀ ਹੋਵੇਗੀ। ਆਸਟ੍ਰੇਲੀਆ ਦੀ ਜੇਲ੍ਹਾਂ 'ਚ ਕਿਤਨੇ ਕੈਦੀ ਨੇ, ਨਿਊਜ਼ੀਲੈਂਡ ਦੇ 'ਚ ਕਿਤਨੇ ਨੇ, ਹਾਂਗਕਾਂਗ ਦੇ ਅੰਦਰ ਕਿਤਨੇ ਨੇ, ਮਲੇਸ਼ੀਆ 'ਚ ਕਿਤਨੇ ਨੇ, ਥਾਈਲੈਂਡ ਦੇ 'ਚ ਕਿਤਨੇ, ਭਾਰਤ ਦੇ 'ਚ ਕਿਤਨੇ ਨੇ। ਇੱਕ ਸਾਲ ਦੇ 'ਚ ਸਾਰੀ ਖੋਜ ਕੀਤੀ। ਇਹ ਆਂਕੜੇ ਉਹਨਾਂ ਨੇ ਇਕੱਠੇ ਕੀਤੇ। ਤਾਂ ਉਹ ਇਹ ਕਹਿੰਦੇ ਨੇ, ਹਜ਼ਾਰ ਪਿੱਛੇ ਕੋਈ ਇੱਕ ਮਨੁੱਖ ਅਪਰਾਧੀ ਹੈ, ਮੁਜਰਿਮ ਹੈ। ਫਾਰਸੀ ਚ ਉਰਦੂ ਚ ਕਹਿ ਦੋ ਮੁਜਰਮ ਹੈ, ਅਪਰਾਧੀ ਹੈ। ਅਪਰਾਧੀ ਜ਼ਿਆਦਾ ਨਹੀਂ ਨੇ, ਕੈਦੀਆਂ ਦੇ ਆਂਕੜੇ ਦੱਸਦੇ, ਮੁਜਰਮ ਜ਼ਿਆਦਾ ਨਹੀਂ ਨੇ। ਫਿਰ ਦੂਜਾ ਜਿਹੜਾ ਆਂਕੜਾ ਹੈ, ਇਹਨੂੰ ਮੈਂ ਦਬੀ ਜ਼ਬਾਨ ਨਾਲ ਬਿਆਨ ਕਰਾਂ, ਉਹ ਇੰਜ ਕਹਿੰਦੇ ਨੇ, ਹਜ਼ਾਰਾਂ ਦੇ ਵਿੱਚ, ਹਜ਼ਾਰ ਦੇ ਵਿੱਚ ਕੋਈ ਇੱਕ ਮਨੁੱਖ ਹੈ ਜਿਹੜਾ ਪਾਪੀ ਨਾ ਹੋਵੇ, ਨੌ ਸੌ ਨੜਿਨਵੇਂ ਪਾਪੀ ਨੇ। ਇੰਜ ਕਹਿੰਦੇ ਨੌ ਸੌ ਨੜਿਨਵੇਂ ਪਾਪੀ ਨੇ, ਕਿਉਂਕਿ ਬੁਰਾ ਸੋਚਣ ਦੀ ਖੁੱਲ੍ਹ ਹੈ। ਮੈਂ ਇੱਥੇ ਸਟੇਜ ਤੇ ਬੈਠਾ ਬੁਰਾ ਸੋਚਾਂ, ਤੁਹਾਨੂੰ ਕੀ ਪਤਾ ਹੈ, ਤੇ ਕਾਨੂੰਨ ਨੂੰ ਕੀ ਪਤਾ ਹੈ, ਸਮਾਜ ਨੂੰ ਕੀ ਪਤਾ ਹੈ। ਪਾਪ ਕਰਨ ਦੀ ਖੁੱਲ੍ਹ ਹੈ, ਬਿਲਕੁਲ ਖੁੱਲ੍ਹ ਹੈ। ਮਨ ਨੇ ਬੁਰਾ ਕੀਤਾ ਪਾਪ, ਤਨ ਨੇ ਬੁਰਾ ਕੀਤਾ ਅਪਰਾਧ। ਤੇ ਆਪ ਦੀ ਗਿਆਤ ਲਈ ਅਰਜ਼ ਕਰਾਂ, ਪਾਪ ਹੀ ਅਪਰਾਧ ਬਣਦਾ ਹੈ। ਤਨ ਜਦ ਬੁਰਾ ਕਰਦਾ, ਉਸ ਤੋਂ ਪਹਿਲੇ ਮਨ ਬੁਰਾ ਸੋਚਦਾ ਤਾਂ ਕਰਦਾ ਹੈ। ਜੋ ਬੁਰਾ ਸੋਚਦਾ ਪਿਆ, ਉਹਦੇ ਕੋਲ ਅਪਰਾਧ ਦਾ ਬੀਜ ਹੈ, ਅਜੇ ਇਹ ਬੀਜ ਅੰਕੁਰਿਤ ਨਹੀਂ ਹੋਇਆ। ਤੇ ਜੋ ਬਾਰ-ਬਾਰ ਬੁਰਾ ਸੋਚਦਾ ਪਿਆ, ਇੱਕ ਦਿਨ ਬੁਰਾ ਕਰ ਦੇਗਾ, ਕਰ ਦੇਗਾ, ਹੋ ਜਾਏਗਾ ਉਸਦੇ ਕੋਲ। ਐਸਾ ਮਨੋਚਿੰਤਕ ਕਹਿੰਦੇ ਨੇ। ਪਾਪ ਮਨ ਦੀ ਮੈਲ ਹੈ। ਤੇ ਹੁਣ ਗੁਰਬਾਣੀ ਦਾ ਵਾਕ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਬੜੇ ਧਿਆਨ ਨਾਲ ਸੁਣਨਾ। ਮਨ ਮੈਲੇ ਸਭ ਕਿਛ ਮੈਲਾ। ਅਗਰ ਮਨ ਮੈਲਾ ਹੈ, ਇਸ ਬੰਦੇ ਦਾ ਦਾਨ ਵੀ ਮੈਲਾ ਹੈ, ਇਸ ਬੰਦੇ ਦਾ ਗਿਆਨ ਵੀ ਮੈਲਾ ਹੈ, ਇਸ ਬੰਦੇ ਦਾ ਕਥਾ ਕੀਰਤਨ ਵੀ ਮੈਲਾ ਹੈ, ਇਸ ਬੰਦੇ ਦੀ ਸੇਵਾ ਕੀਤੀ ਹੋਈ ਵੀ ਮੈਲੀ ਹੈ, ਇਸ ਬੰਦੇ ਦੀ ਪਾਠ ਪੂਜਾ ਵੀ ਮੈਲੀ ਹੈ, ਕਿਉਂਕਿ ਮਨ ਮੈਲ ਹੈ। ਮੈਂ ਸੰਕੋਚ ਨਾਲ ਕਹਿੰਦਾ ਪਿਆ, ਮੈਨੂੰ ਇਹ ਨਹੀਂ ਪਤਾ ਤੁਹਾਡਾ ਹਾਜ਼ਮਾ ਕਿੰਨਾ ਹੈ, ਗੱਲ ਕਿੰਨੀ ਪਚਾਓਗੇ।
ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਅਗਰ ਮਨ ਮੈਲ ਹੈ ਤੇ ਇਹ ਮਨੁੱਖ ਜੋ ਕੁਛ ਵੀ ਕਰਦਾ ਪਿਆ ਸਭ ਮੈਲ ਹੈ। ਪਾਠ ਕਰ ਰਿਹਾ ਹੈ ਮੈਲ ਹੈ, ਪੂਜਾ ਕਰ ਰਿਹਾ ਹੈ ਮੈਲ ਹੈ, ਦਾਨ ਕਰ ਰਿਹਾ ਹੈ, ਪੁੰਨ ਕਰ ਰਿਹਾ ਹੈ, ਕਥਾ ਕਰ ਰਿਹਾ ਹੈ, ਕੀਰਤਨ ਕਰ ਰਿਹਾ ਹੈ, ਇਹ ਮੈਲ ਹੈ। ਚਲੋ ਇਹਦੇ ਉੱਤੇ ਮੈਂ ਗੁਰਬਾਣੀ ਦੇ ਕੁਝ ਵਾਕ ਤੁਹਾਡੇ ਸਾਹਮਣੇ ਰੱਖਾਂ। ਜਿਵੇਂ ਮੱਥਾ ਟੇਕਣਾ ਬੜਾ ਸ਼ੁਭ ਕਰਮ ਹੈ, ਚੰਗਾ ਕਰਮ ਹੈ, ਬੜਾ ਨਿਰਮਲ ਕਰਮ ਹੈ, ਗੁਰੂ ਨੂੰ ਮੱਥਾ ਟੇਕਣਾ। ਤੇ ਮੱਥਾ ਟੇਕਣ ਦਾ ਮਤਲਬ ਇਹ ਆਉਂਦਾ ਹੈ, ਗੁਰੂ ਮੈਂ ਸਰੈਂਡਰ ਕਰਦਾ, ਸਮਰਪਣ ਕਰਦਾ, ਤੇਰੀ ਹਰ ਗੱਲ ਮੈਨੂੰ ਕਬੂਲ ਪ੍ਰਵਾਨ। ਮੱਥਾ ਟੇਕਣ ਦਾ ਇਹ ਮਤਲਬ ਹੈ। ਤੇ ਜੇ ਮੱਥਾ ਟੇਕ ਕੇ ਗੁਰੂ ਦੀ ਕੋਈ ਗੱਲ ਕਬੂਲ ਨਹੀਂ, ਮਨ ਦੇ ਵਿੱਚ ਹੰਕਾਰ ਹੈ ਤੇ ਸਿਰ ਝੁਕਾ ਰਿਹਾ ਹੈ, ਗੁਰੂ ਨਾਨਕ ਕਹਿੰਦੇ ਨੇ ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾ। ਇਸ ਮੱਥਾ ਟੇਕਣ ਨਾਲ ਕੀ ਹੋ, ਟੇਕਦਾ ਰਹਿ ਤੂੰ, ਸਿਰ ਘਸਾਂਦਾ ਰਹਿ, ਕੀ ਹੋਣਾ? ਕੁਛ ਵੀ ਨਹੀਂ ਹੋਣਾ, ਕੁਛ ਵੀ ਨਹੀਂ ਹੋਏਗਾ। ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾ। ਮੈਨੂੰ ਕਾਫੀ ਲੰਬੇ ਸਮੇਂ ਤੱਕ ਐਸਾ ਮਾਣ ਰਿਹਾ ਵੀ ਆਪਾਂ ਸਵੇਰੇ ਸ਼ਾਮ ਸੰਗਤਾਂ ਦੇ ਦਰਸ਼ਨ ਕਰਦੇ ਹਾਂ, ਗੁਰਬਾਣੀ ਦੀ ਸਟੱਡੀ ਕਰਦੇ ਹਾਂ, ਸੰਗਤਾਂ ਨੂੰ ਕਥਾ ਸੁਣਾਉਂਦੇ ਹਾਂ। ਬਾਬਾ ਸਾਨੂੰ ਨਹੀਂ ਬਖਸ਼ੇਗਾ ਤੇ ਹੋਰ ਕਿਸ ਨੂੰ ਬਖਸ਼ੇਗਾ? ਪੰਜ ਸੱਤ ਸਾਲ ਇਸ ਤਰ੍ਹਾਂ ਦਾ ਮਾਣ ਮੈਨੂੰ ਰਿਹਾ। ਮੈਂ ਇਸ ਖਿਆਲ ਚ ਰਿਹਾ ਸੀ ਬਖਸ਼ੇ ਹੋਇਆ। ਔਰ ਇਹ ਗੱਲ ਬਹੁਤ ਪੁਰਾਣੀ ਹੈ, ਉਦੋਂ ਮੇਰੀ ਸਮਝ 'ਚ ਇਤਨੀ ਗੱਲ ਆ ਵੀ ਨਹੀਂ ਸਕਦੀ ਸੀ। ਤੀਹ ਪੈਂਤੀ ਸਾਲ ਪੁਰਾਣੀ ਗੱਲ ਹੈ। ਮੈਂ ਕਿਹਾ ਸਵੇਰੇ ਸੰਗਤਾਂ ਦੇ ਦਰਸ਼ਨ ਕਰਦੇ ਹਾਂ, ਸ਼ਾਮ ਨੂੰ ਦੋ ਟਾਈਮ ਕਥਾ ਕਰਦੇ ਹਾਂ, ਗੁਰਬਾਣੀ ਦੀ ਸਟੱਡੀ ਕਰਦੇ ਹਾਂ, ਬਾਬਾ ਸਾਨੂੰ ਨਹੀਂ ਬਖਸ਼ੇਗਾ ਤੇ ਕਿਸ ਨੂੰ ਬਖਸ਼ੇਗਾ? ਮੇਰਾ ਇੱਕ ਸੁਭਾਅ ਹੈ, ਦੋ ਚਾਰ ਸਫੇ, ਪੰਜ ਦਸ ਸਫੇ ਸਤਿਗੁਰਾਂ ਦੀ ਬਾਣੀ ਰੋਜ਼ ਪੜ੍ਹ ਲੈਣੀ, ਇਤਨੇ ਅੰਗਾਂ ਦੇ ਦਰਸ਼ਨ ਕਰ ਲੈਣੇ। ਇੱਕ ਦਿਨ ਕੁਝ ਸ਼ਬਦ ਐਸੇ ਆ ਗਏ, ਉਹ ਪੰਜ ਸੱਤ ਸਾਲ ਦਾ ਜਿਹੜਾ ਬਣਿਆ ਹੋਇਆ ਮਾਣ ਸੀ ਨਾ, ਚਿਕਨਾ ਚੂਰ ਹੋ ਗਿਆ। ਅਵਰਨ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਦੂਜੇ ਨੂੰ ਉਪਦੇਸ਼ ਕਰ ਰਹੇ ਹਾਂ, ਕਥਾ ਸੁਣਾ ਰਹੇ ਹਾਂ, ਪ੍ਰਮਾਤਮਾ ਦੀ ਗੱਲ ਸੁਣਾ ਰਹੇ ਹਾਂ, ਤੇਰਾ ਆਪਣਾ ਮਨ ਨਹੀਂ ਮੰਨਦਾ। ਤੋ ਗੁਰਬਾਣੀ ਕਹਿੰਦੇ ਆਪਣੇ ਮੂੰਹ ਚੋਂ ਮਿੱਟੀ ਕੱਢ ਕੇ ਤੂੰ ਲੋਕਾਂ ਦੇ ਕੰਨ 'ਚ ਪਾ ਰਿਹਾ, ਕੁਛ ਵੀ ਨਹੀਂ, ਕੁਛ ਵੀ ਨਹੀਂ। ਜਿਹੜੀ ਗੱਲ ਆਖ ਕੇ ਤੈਨੂੰ ਸਵਾਦ ਨਹੀਂ ਆਇਆ, ਉਹ ਸੁਣ ਕੇ ਵੀ ਕਿਸੇ ਨੂੰ ਰਸ ਨਹੀਂ ਆਉਣਾ।
ਲੋਕਾਂ ਦੇ ਸਿਰਫ ਕੰਨਾਂ ਤੱਕ ਪਹੁੰਚੇਗੀ, ਦਿਲ ਤੱਕ ਨਹੀਂ, ਕਿਉਂਕਿ ਤੇਰੀ ਜ਼ਬਾਨ ਤੋਂ ਦਿਮਾਗ ਚੋਂ ਨਿਕਲੀ ਹੈ, ਦਿਲ ਚੋਂ ਨਹੀਂ। ਇਕਬਾਲ ਕਹਿੰਦੇ ਨੇ, ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ। ਜੋ ਦਿਲ ਦੀ ਗਹਿਰਾਈ ਚੋਂ ਨਿਕਲਦੀ ਹੈ ਦਿਲ ਤੱਕ ਪਹੁੰਚਦੀ ਹੈ। ਜੋ ਸਿਰਫ ਜ਼ਬਾਨ ਤੇ ਦਿਮਾਗ ਚੋਂ ਨਿਕਲੀ ਕੰਨਾਂ ਤੱਕ ਹੀ ਪਹੁੰਚਦੀ ਹੈ, ਗਹਿਰੀ ਨਹੀਂ ਜਾਂਦੀ, ਨਹੀਂ ਜਾਂਦੀ। ਅਵਰਨ ਕੋ ਉਪਦੇਸ਼ ਤੇ ਮੁਖ ਮੇ ਪਰ ਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਇਹ ਤੇ ਪਾਣੀ ਰਿੜਕਦਾ ਪਿਆ, ਹਿਰਦੇ 'ਚ ਕਪਟ ਤੇ ਗਿਆਨ ਦੀਆਂ ਗੱਲਾਂ, ਮਨ ਦੇ 'ਚ ਲੋਭ ਤੇ ਸੰਤੋਖ ਦੀ ਗੱਲ, ਮਨ ਦੇ 'ਚ ਝੂਠ ਤੇ ਸੱਚ ਦੀ ਵਿਆਖਿਆ, ਮਨ ਦੇ 'ਚ ਵਾਸ਼ਨਾ ਤੇ ਪ੍ਰਾਰਥਨਾ ਦੀ ਗੱਲ। ਮੈਂ ਇੱਕ ਨੁਕਤਾ ਫਿਰ ਦੁਹਰਾ ਦਿਆਂ, ਧਾਰਮਿਕ ਵਿਦਵਾਨ ਤੇ ਨਾਸਤਿਕ ਐਸਾ ਮੰਨਦੇ ਨੇ, ਹਜ਼ਾਰ ਮਨੁੱਖਾਂ ਪਿੱਛੇ ਲਿਹਾਜ਼, ਉਹ ਕਹਿੰਦੇ ਲਿਹਾਜ਼ ਹੀ ਕਰ ਰਹੇ ਆ, ਨੌ ਸੌ ਨੜਿਨਵੇਂ ਮਨੁੱਖ ਪਾਪੀ ਨੇ, ਸਿਰਫ ਇੱਕ ਠੀਕ ਹੈ। ਇੱਕ ਹਜ਼ਾਰ ਦੇ ਚ ਗਿਣਤੀ ਕਰੇ। ਪਾਪ ਜੋ ਮਨ ਬੁਰਾ ਸੋਚਦਾ ਹੈ, ਅਪਰਾਧ ਜੋ ਤਨ ਬੁਰਾ ਕਰ ਦਿੰਦਾ ਹੈ। ਅਪਰਾਧ ਕਾਨੂੰਨ ਦੀ ਪਕੜ ਦੇ ਚ ਆਉਂਦਾ ਹੈ, ਸਮਾਜ ਦੀ ਪਕੜ ਦੇ ਚ ਆਉਂਦਾ ਹੈ, ਪਾਪ ਪਕੜ ਦੇ ਚ ਨਹੀਂ ਆਉਂਦਾ। ਜੇਲ੍ਹਾਂ ਦੇ ਅੰਦਰ ਅਪਰਾਧੀ ਮਿਲਣਗੇ, ਪਾਪੀ ਨਹੀਂ ਮਿਲਣਗੇ। ਪਾਪੀ ਨੂੰ ਪੁਲਿਸ ਕਿਸ ਤਰ੍ਹਾਂ ਪਕੜੇਗੀ? ਪੁਲਿਸ ਨੂੰ ਕੀ ਪਤਾ ਮੈਂ ਕੀ ਸੋਚਦਾ ਪਿਆ, ਤੁਸੀਂ ਕੀ ਸੋਚਦੇ ਪਏ। ਸਮਾਜ ਨੂੰ ਕੀ ਪਤਾ? ਭਰਾ ਨੂੰ ਵੀ ਨਹੀਂ ਪਤਾ ਭਰਾ ਕੀ ਸੋਚ ਰਿਹਾ, ਪਿਓ ਨੂੰ ਵੀ ਨਹੀਂ ਪਤਾ ਪੁੱਤਰ ਦੀ ਸੋਚਣੀ ਕੀ ਹੈ, ਪਤੀ ਨੂੰ ਵੀ ਕੋਈ ਪਤਾ ਨਹੀਂ ਪਤਨੀ ਦੇ ਵਿਚਾਰਾਂ 'ਚ ਕੀ ਹੈ, ਔਰ ਕੋਈ ਪਤਨੀ ਨੂੰ ਨਹੀਂ ਪਤਾ ਪਤੀ ਦੀਆਂ ਯਾਦਾਂ 'ਚ ਕੀ ਹੈ, ਕੁਝ ਵੀ ਨਹੀਂ ਪਤਾ। ਚਿੱਤਰ ਗੁਪਤ। ਪਾਪ ਕਰਨ ਦੀ ਖੁੱਲ੍ਹ ਹੈ ਕਿਉਂਕਿ ਕਾਨੂੰਨ ਤੇ ਸਮਾਜ ਦੀ ਪਕੜ ਦੇ 'ਚ ਨਹੀਂ ਆਉਂਦਾ। ਪਾਪ ਨੂੰ ਸਿਰਫ ਦੇਖ ਸਕਦਾ ਹੈ ਪਾਪੀ ਖੁਦ ਜਾਂ ਪਰਮਾਤਮਾ ਦੇਖਦਾ ਹੈ, ਔਰ ਕੋਈ ਨਹੀਂ ਦੇਖਦਾ। ਬੁਰਾ ਸੋਚ ਰਹੇ ਹਾਂ ਤਾਂ ਅਸੀਂ ਖੁਦ ਦੇਖ ਸਕਦੇ ਹਾਂ ਜਾਂ ਪਰਮਾਤਮਾ ਤੇ ਦੇਖਦਾ ਹੀ ਹੈ, ਉਹ ਤੇ ਦੇਖਦਾ ਹੈ, ਬਾਕੀ ਕੋਈ ਨਹੀਂ ਦੇਖ ਸਕਦਾ। ਤਾਂ ਪਾਪ ਦੀ ਤੇ ਖੁੱਲ੍ਹ ਹੈ, ਬਿਲਕੁਲ ਖੁੱਲ੍ਹ ਹੈ। ਹਿਰਦੇ ਕਪਟ ਮੁਖ ਗਿਆਨੀ, ਹਿਰਦੇ ਦੇ ਵਿੱਚ ਕਪਟ ਰੱਖ ਕੇ, ਹਿਰਦੇ ਦੇ ਦੁਰਾਚਾਰ ਰੱਖ ਕੇ ਸਦਾਚਾਰ ਦੀ ਗੱਲਾਂ ਕੀਤੀਆਂ ਜਾ ਸਕਦੀਆਂ ਨੇ। ਹਿਰਦੇ 'ਚ ਦੁਸ਼ਮਣੀ ਦੇ ਜਜ਼ਬੇ ਰੱਖ ਕੇ ਮਿੱਤਰਤਾ ਦੀ ਗੱਲ ਕੀਤੀ ਜਾ ਸਕਦੀ ਹੈ। ਹਿਰਦੇ ਵਿੱਚ ਦੁਰਮਤ ਰੱਖ ਕੇ ਤੇ ਗੁਰਮਤ ਦੀਆਂ ਗੱਲਾਂ ਕੀਤੀਆਂ ਜਾ ਸਕਦੀਆਂ। ਬਹੁਤਾਤ ਦੇ ਤੇ ਇਹੀ ਕੁਛ ਹੁੰਦਾ ਹੈ, ਇਹ ਵੀ ਮੈਂ ਅਰਜ਼ ਕਰਦਾ।
ਇਹੀ ਕਾਰਨ ਹੈ ਕਿ ਮਨੁੱਖ ਬਾਜ਼ਾਰ ਦੇ ਵਿੱਚ ਵੀ ਲੜਦੇ ਨੇ, ਘਰ ਬਾਹਰ ਦੇ ਵਿੱਚ ਵੀ ਲੜਦੇ ਨੇ, ਬਦਕਿਸਮਤੀ ਗੁਰਦੁਆਰਿਆਂ 'ਚ ਵੀ ਲੜਦੇ ਨੇ ਤੇ ਗੁਰਦੁਆਰੇ ਵੀ ਗੁਰਦੁਆਰਿਆਂ ਨਾਲ ਟਕਰਾਉਂਦੇ ਨੇ, ਜਿਵੇਂ ਘਰ ਘਰਾਂ ਨਾਲ ਟਕਰਾਉਂਦੇ। ਖੇਡ ਤੇ ਕੁਝ ਕੁਝ ਵੀ ਨਾ ਬਣੇ। ਵਿਦੇਸ਼ਾਂ ਵਿੱਚ ਭਰਮਣ ਕਰਦੇ ਆਇਆ ਮੈਂ ਦੇਖ ਕੇ ਹੈਰਾਨ ਹੋਇਆ, ਖਾਸ ਕਰਕੇ ਯੂਰਪ ਦੇ ਵਿੱਚ, ਅਮਰੀਕਾ, ਕੈਨੇਡਾ ਦੇ ਅੱਧੇ ਗੁਰਦੁਆਰਿਆਂ ਦੇ ਮੁਕੱਦਮੇ ਅਦਾਲਤਾਂ ਦੇ ਵਿੱਚ ਨੇ। ਇੱਥੇ ਤੇ ਸਾਰੇ ਝਗੜੇ ਆ ਕੇ ਖਤਮ ਕਰਨੇ ਸਨ, ਪਰ ਮਨੁੱਖ ਦਾ ਹੰਕਾਰ, ਮਨੁੱਖ ਦਾ ਲੋਭ, ਮਨੁੱਖ ਦੀ ਵਾਸ਼ਨਾ। ਗੁਰੂ ਨਾਨਕ ਆਪਣੇ ਬੋਲ ਮੱਕੇ 'ਚ ਵੀ ਸੁਣਾਉਂਦਾ ਹੈ, ਹਰਿਦੁਆਰ ਵੀ ਸੁਣਾਉਂਦਾ ਹੈ, ਜੋਗੀਆਂ ਕੋਲ ਵੀ ਚਲਾ ਜਾਂਦਾ, ਸਾਰਿਆਂ ਨਾਲ ਸਾਂਝੀ ਵਾਲਤਾ ਬਣੇ। ਸਾਹਿਬ ਕਹਿੰਦੇ ਨੇ, ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹੇ ਨਾਨਕ ਸੁਣ ਭਰਤਰ ਜੋਗੀ ਪਾਰ ਬ੍ਰਹਮ ਲਿਵ ਏਕੰ। ਐ ਭਰਤਰੀ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰਿਆਂ ਦਾ ਨਾਲ ਚੱਲਣਾ ਇਹ ਨਾਨਕ ਦਾ ਧਰਮ ਹੈ। ਤੂੰ ਮੇਰਾ ਧਰਮ ਪੁੱਛਿਆ, ਸਗਲੀ ਜੋਤ ਹਮਾਰੀ ਸਮਿਆ। ਇਹ ਆਸਾ ਰਾਗ ਦੇ ਤਿੰਨ ਸ਼ਬਦ ਨੇ ਜੋ ਭਰਤਰੀ ਨੂੰ ਮੁਖਾਤਬ ਕਰਕੇ ਗੁਰੂ ਨਾਨਕ ਨੇ ਸੁਣਾਏ ਨੇ ਭਰਤਰੀ ਦੇ ਪੁੱਛਣ ਤੇ। ਤਿੰਨ ਸ਼ਬਦ ਨੇ ਔਰ ਭਰਤਰੀ ਬਹੁਤ ਨਿਕਟਵਰਤੀ ਹੋ ਗਿਆ ਸੀ। ਭਰਤਰੀ ਗੁਰੂ ਨਾਨਕ ਦੇ ਆਸ਼ੀਰਵਾਦ ਦਾ ਪਾਤਰ ਬਣ ਗਿਆ ਸੀ, ਸਤਿਗੁਰ ਦੀ ਬਖਸ਼ਿਸ਼ ਪ੍ਰਾਪਤ ਕਰ ਲਈ ਸੀ। ਇਹਨੇ ਪ੍ਰਾਣਾਯਾਮ ਦੀ ਸਾਧਨਾ ਦੇ ਨਾਲ ਸਵਾਸਾਂ ਨੂੰ ਰੋਕ ਕੇ ਆਪਣੀ ਉਮਰ ਤੇ ਲੰਬੀ ਕਰ ਲਈ ਸੀ, ਲੇਕਿਨ ਪਰਮ ਆਨੰਦ ਨਹੀਂ ਮਿਲਿਆ ਸੀ, ਨੌ ਨਿਧ ਨਾਮ ਨਹੀਂ ਮਿਲਿਆ ਸੀ। ਸਵਾਸਾਂ ਨੂੰ ਰੋਕਣ ਦਾ ਢੰਗ ਇਸ ਨੂੰ ਆ ਗਿਆ ਸੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਹ ਰਾਜੇ ਬਿਕਰਮਾਜੀਤ ਦਾ ਛੋਟਾ ਭਰਾ ਸੀ। ਜਿੱਥੇ ਬਿਕਰਮਾਜੀਤ ਰਾਜਾ ਸੀ, ਇਹ ਵੀ ਰਾਜਾ ਸੀ। ਉਜੈਨ ਦਾ ਰਾਜਾ ਬਿਕਰਮਾਜੀਤ ਸੀ, ਧਾਰ ਦਾ ਰਾਜਾ ਇਹ ਭਰਤਰੀ ਸੀ। ਇਹ ਯੋਗੀ ਬਣ ਗਿਆ। ਪ੍ਰਾਣਾਯਾਮ ਦੀ ਸਾਧਨਾ ਗੋਰਖ ਤੋਂ ਸਿੱਖੀ, ਉਮਰ ਲੰਬੀ ਹੋ ਗਈ। ਸੁਮੇਰ ਪਰਬਤ ਤੇ ਗੁਰੂ ਨਾਨਕ ਦਾ ਮਿਲਣ ਹੋਇਆ ਹੈ। ਇਸ ਨੇ ਸਚਾਈ ਕਬੂਲ ਕਰ ਲਈ। ਜਿਸ ਨੌ ਨਿਧ ਨਾਮ ਦੀ ਪਰਮ ਆਨੰਦ ਦੀ ਗੱਲ ਧਰਮ ਗ੍ਰੰਥਾਂ ਦੇ ਚ ਹੈ, ਉਹ ਤੇ ਮੈਨੂੰ ਨਹੀਂ ਮਿਲਿਆ, ਨਹੀਂ ਮਿਲਿਆ। ਗੁਰੂ ਨਾਨਕ ਬੜੇ ਖੁਸ਼ ਹੋਏ, ਤੂੰ ਰੋਗ ਕਬੂਲ ਕਰ ਲਿਆ, ਇਲਾਜ ਹੋ ਸਕਦਾ ਹੈ। ਤੂੰ ਕਮੀ ਕਬੂਲ ਕਰ ਲਈ, ਪੂਰਤੀ ਹੋ ਸਕਦੀ ਹੈ। ਜਿਹੜਾ ਰੋਗੀ ਕਬੂਲ ਹੀ ਨਾ ਕਰੇ ਮੈਨੂੰ ਕੋਈ ਰੋਗ ਹੈ, ਉਹਦਾ ਇਲਾਜ ਕੀ ਕਰੋਗੇ, ਕਿਸ ਤਰ੍ਹਾਂ ਕਰੋਗੇ? ਉਹਨੇ ਕਬੂਲ ਕਰ ਲਿਆ।
ਗੁਫ਼ਤਗੂ ਇੱਥੋਂ ਸ਼ੁਰੂ ਹੋਈ, ਮਹਾਰਾਜ ਤੁਹਾਡਾ ਧਰਮ ਕੀ ਹੈ? ਗੋਰਖ ਨੇ ਤੇ ਸਾਨੂੰ ਜੋਗੀ ਬਣਾਇਆ, ਤੁਹਾਡਾ ਪੰਥ ਕੀ ਹੈ, ਤੁਹਾਡਾ ਧਰਮ ਕੀ ਹੈ? ਹੁਣ ਇਹ ਆਸਾ ਰਾਗ ਦਾ ਸ਼ਬਦ ਹੈ, ਔਰ ਆਸਾ ਰਾਗ ਦੇ ਤਿੰਨ ਸ਼ਬਦ ਨੇ ਭਰਤਰੀ ਨੂੰ ਮੁਖਾਤਬ ਕਰਕੇ ਉਚਾਰਨ ਕੀਤੇ ਨੇ। ਸਾਰੀ ਵਿਆਖਿਆ ਤੇ ਨਾ ਮੈਂ ਦੋ ਦੋ ਪੰਕਤੀਆਂ ਤੁਹਾਡੇ ਸਾਹਮਣੇ ਰੱਖਾਂ। ਸਤਿਗੁਰ ਕਹਿੰਦੇ ਨੇ, ਜਲ ਤੇ ਉਪਜੇ ਜਲ ਤੇ ਦੂਰ, ਜਲ ਮੇ ਜੋਤ ਰਿਆ ਭਰਪੂਰ, ਸੁਣ ਭਰਤਰ ਨਾਨਕ ਕਹੇ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਭਰਤਰੀ ਨੂੰ ਸੰਬੋਧਨ ਕਰਕੇ ਤੇ ਜਦ ਭਰਤਰੀ ਇਹ ਪੁੱਛਦਾ ਹੈ, ਮਹਾਰਾਜ ਤੁਹਾਡਾ ਪੰਥ, ਤੁਹਾਡਾ ਧਰਮ, ਸਗਲੀ ਜੋਤ ਹਮਾਰੀ ਸਮਿਆ, ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰਿਆਂ ਦੇ ਨਾਲ ਚੱਲਣਾ, ਬਸ ਨਾਨਕ ਦਾ ਇਹੀ ਪੰਥ ਹੈ, ਔਰ ਕੋਈ ਪੰਥ ਨਹੀਂ। ਗੁਰੂ ਗ੍ਰੰਥ ਸਾਹਿਬ ਵਿੱਚ ਦੇਖ ਸਕਦੇ ਹਾਂ, ਫਰੀਦ ਵੀ ਨਾਲ ਚੱਲ ਰਹੇ ਨੇ, ਰਾਮਾਨੰਦ ਵੀ, ਪਰਮਾਨੰਦ ਵੀ, ਜੈਦੇਵ ਵੀ ਨਾਲ ਚੱਲ ਰਹੇ ਨੇ, ਕਬੀਰ ਵੀ ਚੱਲ ਰਹੇ। ਜਿੱਥੇ ਬੈਠੇ ਨੇ ਗੁਰੂ ਨਾਨਕ, ਉੱਥੇ ਹੀ ਸਾਰੇ ਬੈਠੇ ਨੇ। ਮੱਥਾ ਟੇਕਦੇ ਹਾਂ ਗੁਰੂ ਨਾਨਕ ਨੂੰ, ਕਬੀਰ ਨੂੰ ਵੀ ਟੇਕ ਰਹੇ ਹਾਂ, ਫਰੀਦ ਨੂੰ ਵੀ ਟੇਕ ਰਹੇ ਹਾਂ, ਰਾਮਾਨੰਦ ਨੂੰ ਵੀ ਟੇਕ ਰਹੇ ਹਾਂ। ਇਸ ਤਰ੍ਹਾਂ ਦੇ ਅਗੰਮੀ ਭਾਈਚਾਰੇ ਨੂੰ ਗੁਰੂ ਨਾਨਕ ਨੇ ਜਨਮ ਦਿੱਤਾ। ਕਾਸ਼ ਕੋਈ ਗੁਰੂ ਨਾਨਕ ਦੇ ਸਿਧਾਂਤ ਨੂੰ ਸਮਝੇ, ਗੁਰਦੁਆਰੇ ਤੋਂ ਗੁਰਦੁਆਰਾ ਦੂਰ ਨਹੀਂ ਹੋਵੇਗਾ। ਹੁਣ ਤੇ ਸਿੱਖ ਤੋਂ ਵੀ ਸਿੱਖ ਦੂਰ ਹੁੰਦੇ ਜਾ ਰਹੇ ਨੇ, ਗੁਰਦੁਆਰਿਆਂ ਦੇ ਨਾਂ ਤੇ ਵੀ ਹੁੰਦੇ ਨੇ, ਕਾਰੋਬਾਰ ਦੇ ਨਾਂ ਤੇ ਵੀ ਹੁੰਦੇ ਨੇ, ਪਰਿਵਾਰ ਸਮਾਜਿਕ ਤਲ ਤੇ ਵੀ ਹੁੰਦੇ ਨੇ। ਸਮਾਜਿਕ ਝਗੜੇ ਦੂਰ ਹੋ ਗਏ ਨੇ, ਕਾਰੋਬਾਰੀ ਝਗੜੇ ਦੂਰ ਹੋ ਗਏ ਨੇ। ਇੱਕ ਜਗ੍ਹਾ ਸੀ ਗੁਰਦੁਆਰਾ, ਗੁਰਦੁਆਰੇ ਦੇ ਝਗੜੇ ਦੂਰ ਹੋ ਗਏ ਨੇ। ਗੱਲ ਨੂੰ ਸਮਝਿਆ ਨਹੀਂ। ਸਗਲੀ ਜੋਤ ਹਮਾਰੀ ਸਮਿਆ, ਨਾਨਾ ਵਰਨ ਅਨੇਕਾਂ। ਹੁਣ ਮੈਂ ਅਰਜ਼ ਕਰਾਂ, ਮਨ ਮੈਲੇ ਸਭ ਕਿਛ ਮੈਲਾ, ਅਵਰਨ ਕੋ ਉਪਦੇਸ਼ ਤੇ ਮੁਖ ਮਹਿ ਪਰ ਹੈ ਰੇਤ। ਮਨ ਵਿੱਚ ਮੈਲ ਰੱਖ ਕੇ ਕਥਾ ਕੀਤੀ ਜਾ ਸਕਦੀ ਹੈ। ਗੁਰਬਾਣੀ ਕਹਿੰਦੀ ਹਿਰਦੇ ਵਿੱਚ ਕਪਟ ਰੱਖ ਕੇ ਮਿੱਤਰਤਾ ਦੀ ਗੱਲ ਕੀਤੀ ਜਾ ਸਕਦੀ ਹੈ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਤੇ ਕੀ ਪਾਣੀ ਰਿੜਕਦਾ ਪਿਆ? ਹਿਰਦੇ 'ਚ ਕਪਟ ਤੇ ਮਿੱਤਰਤਾ ਦੀ ਗੱਲ ਕਰਦਾ, ਹਿਰਦੇ ਦੇ ਝੂਠ ਤੇ ਸੱਚ ਦੀ ਗੱਲ ਕਰਦਾ, ਹਿਰਦੇ ਵਿੱਚ ਮਨਮਤ ਤੇ ਗੁਰਮਤ ਦੀ ਗੱਲ ਕਰਦਾ।
ਝੂਠੇ ਕਹਾਂ ਬਿਲੋਵਸ ਪਾਣੀ, ਬੜੀ ਭਾਰੀ ਤਾੜਨਾ ਹੈ। ਹਿਰਦੇ ਵਿੱਚ ਕਪਟ ਰੱਖ ਕੇ ਜੇ ਗਿਆਨ ਦੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਹਿਰਦੇ ਵਿੱਚ ਕਪਟ ਰੱਖ ਕੇ ਕੀਰਤਨ ਵੀ ਕੀਤਾ ਜਾ ਸਕਦਾ ਹੈ। ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਬੀਜੇ RAM ਰਾਜੇ, ਜਿਨਾ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੇ। ਇਸ ਰੋਣ ਪਿੱਟਣ ਨਾਲ ਕੀ ਆਉਂਦਾ ਹੈ? ਬਹੁਤਾ ਰੋਣਾ ਪਿੱਟਣਾ ਆਉਂਦਾ ਹੈ, ਕੀਰਤਨ ਕਦੀ ਕਦੀ ਆਉਂਦਾ ਹੈ। ਚਲੋ ਮੈਂ ਇੱਕ ਜ਼ਾਤੀ ਘਟਨਾ ਵੀ ਤੁਹਾਨੂੰ ਸਰਵਣ ਕਰਾ ਦਿਆਂ। ਕੋਈ ਗਾਲਬਨ ਤੀਹ ਸਾਲ ਪੁਰਾਣੀ ਗੱਲ ਹੋਵੇਗੀ। ਸੰਸਕ੍ਰਿਤੀ ਸ਼ਲੋਕ, ਭੱਟਾਂ ਦੇ ਸਵਈਏ, ਇਹਨਾਂ ਦੇ ਅਰਥ ਬੋਧ, ਇਹਨਾਂ ਦੀ ਗ੍ਰਾਮਰ, ਵਿਆਕਰਨ ਦਾਸ ਸੰਤ ਬਾਬਾ ਬਲਵੰਤ ਸਿੰਘ ਨਿਰਮਲਿਆਂ ਕੋਲ, ਉਹਨਾਂ ਕੋਲ ਪੜ੍ਹਦਾ ਸੀ ਤੇ ਨਾਲ ਬਰਮਣ ਕਰਕੇ ਉਹ ਮੈਨੂੰ ਪੜ੍ਹਾਉਂਦੇ ਸਨ, ਦੱਸਦੇ ਸਨ। ਉੜੀਸਾ ਦਾ ਸ਼ਹਿਰ ਭੁਵਨੇਸ਼ਵਰ ਕਟਕ, ਉੱਥੋਂ ਦੀ ਗੱਲ ਹੈ। ਉੱਥੋਂ ਜਗਨਨਾਥਪੁਰੀ ਕੋਈ ਬਾਈ ਮੀਲ ਦੀ ਦੂਰੀ ਤੇ, ਤੇ ਸੰਤ ਪਿਆਰਾ ਸਿੰਘ ਜੀ ਨਿਰਮਲੇ ਉਹਨਾਂ ਦੇ ਗੁਰੂ ਭਾਈ ਸਨ, ਇਕੱਠੇ ਕਿਧਰੇ ਪੜ੍ਹੇ ਸਨ ਸੰਤ ਸਰੋਵਰ ਸਿੰਘ ਉਹਨਾਂ ਕੋਲ। ਮੈਨੂੰ ਕਹਿਣ ਲੱਗੇ, ਮਸਕੀਨ ਜੀ ਤੂੰ ਸੰਤ ਪਿਆਰਾ ਸਿੰਘ ਉਹਨਾਂ ਨੂੰ ਲੈ ਕੇ ਆ, ਉਹਨਾਂ ਦੀ ਫੋਨ ਆਈ ਹੈ, ਤੂੰ ਲੈ ਕੇ ਆ। ਮੈਂ ਕਿਹਾ ਕਥਾ ਤੋਂ ਬਾਅਦ ਚਲੇ ਜਾਵਾਂਗੇ, ਕਥਾ ਖੁੰਝ ਜਾਏਗੀ। ਕਹਿਣ ਲੱਗੇ ਨਹੀਂ, ਤੂੰ ਹੁਣੇ ਹੀ ਜਾ, ਅੰਮ੍ਰਿਤ ਵੇਲੇ ਦੀ ਗੱਲ। ਖੈਰ ਮੈਂ ਪੂਰੀ ਤੇਜ਼ੀ ਕੀਤੀ, ਮੈਂ ਕਿਹਾ ਕੋਈ ਗੱਲ ਨਹੀਂ, ਬਾਈ ਮੀਲ ਜਾਣਾ ਹੈ, ਬਾਈ ਮੀਲ ਆਉਣਾ ਹੈ, ਇਹਨਾਂ ਨੇ ਅੱਠ ਵਜੇ ਕਥਾ ਕਰਨੀ ਹੈ, ਦੇਖਦੇ ਹਾਂ ਵਾਪਸ ਆ ਜਾਵਾਂਗੇ। ਪਰ ਮੈਂ ਆਇਆ ਕੋਈ ਸਾਢੇ ਨੌ ਵਜੇ ਦੇ ਕਰੀਬ, ਕਿਉਂਕਿ ਅੱਗੇ ਉੱਥੇ ਜਿਉਂ ਪਹੁੰਚੇ ਬਾਬਾ ਜੀ ਦਾ ਸਮਾਨ ਵੀ ਖਿਲ ਰਿਹਾ ਪਿਆ ਸੀ, ਸਮੇਟਿਆ ਉਹਨਾਂ ਨੇ। ਜਿਉਂ ਮੈਂ ਆਇਆ ਤੇ ਸੁਭਾਵਕ ਮੈਂ ਪੁੱਛ ਲਿਆ, ਸੁਭਾਵਕ, ਮੈਂ ਕਿਹਾ ਬਾਬਾ ਜੀ ਕਥਾ ਕਰ ਆਏ? ਕਹਿਣ ਲੱਗੇ ਹਾਂ, ਖੱਪ ਕੇ ਆ ਗਏ ਹਾਂ। ਇਹ ਲਫ਼ਜ਼ ਮੈਨੂੰ ਅਜੇ ਤੱਕ ਯਾਦ ਨੇ, ਖੱਪ ਕੇ ਆ ਗਏ। ਮੈਂ ਕਿਹਾ ਹੱਦ ਹੋ ਗਈ, ਕਥਾ ਨੂੰ ਖੱਪਣਾ ਕਹਿੰਦੇ ਨੇ। ਮੇਰੇ ਮਨ ਦੇ ਵਿੱਚ ਜਿਹੜੀ ਸ਼ਰਧਾ ਸੀ ਉਹਨੂੰ ਚੋਟ ਵੀ ਲੱਗੀ। ਮੈਂ ਕਿਹਾ ਅੱਸੀ ਸਾਲ ਦੀ ਉਮਰ ਹੋ ਗਈ ਹੈ, ਅਨਹੋਣੀਆਂ ਗੱਲਾਂ ਕਰਨ ਲੱਗ ਪਏ, ਖੱਪ ਕੇ ਆ ਗਏ। ਤੇ ਮੇਰਾ ਮੂੰਹ ਮੱਥਾ ਵੇਖ ਕੇ ਕਹਿਣ ਲੱਗੇ, ਮਸਕੀਨ ਤੂੰ ਸਮਝੇਗਾ ਨਹੀਂ, ਕਥਾ ਹੋ ਜਾਏ ਤੇ ਬੰਦਗੀ ਹੈ, ਕਰਨੀ ਪੈ ਜਾਏ ਤੇ ਖੱਪਣਾ ਹੈ। ਕੀਰਤਨ ਹੋ ਜਾਏ ਤੇ ਬੰਦਗੀ ਹੈ, ਇਬਾਦਤ ਹੈ, ਕਰਨਾ ਪੈ ਜਾਏ ਤੇ ਖੱਪਣਾ ਹੈ। ਪਾਠ ਹੋ ਜਾਏ ਮਹਾਰਸ ਹੈ, ਕਰਨਾ ਪੈ ਜਾਏ ਤੇ ਖੱਪਣਾ ਹੈ। ਅੱਜ ਕਥਾ ਹੋਈ ਨਹੀਂ, ਮੈਂ ਕਰਕੇ ਆਇਆ, ਖੱਪ ਕੇ ਆਇਆ।
ਉਦੋਂ ਇਹ ਮੇਰੀ ਸਮਝ 'ਚ ਗੱਲ ਨਹੀਂ ਆਈ, ਅੱਜ ਆਈ ਹੈ, ਤਾਂ ਮੈਂ ਤੁਹਾਨੂੰ ਸਰਵਣ ਕਰਾ ਰਿਹਾ। ਮਨ ਦੇ 'ਚ ਕੁਝ ਹੋਰ ਖਿਆਲ ਆਉਣਗੇ ਜਾਂ ਮਨ ਦੇ ਸੰਤ ਪਿਆਰਾ ਸਿੰਘ ਦਾ ਬਾਰ-ਬਾਰ ਖਿਆਲ ਆ ਰਿਹਾ ਹੋਣਾ ਤੇ ਕਥਾ ਕਰ ਰਹੇ ਹੋਣੇ ਨੇ। ਮਨੁੱਖ ਤਨ ਦੇ ਤਲ ਤੇ ਜੋ ਕੁਝ ਕਰ ਰਿਹਾ ਹੈ ਉਹੀ ਉਸਦੇ ਮਨ ਦੇ ਚੱਲ ਰਿਹਾ ਹੋਵੇ, ਕੋਈ ਜ਼ਰੂਰੀ ਨਹੀਂ ਹੈ, ਇਹ ਕੋਈ ਜ਼ਰੂਰੀ ਨਹੀਂ ਹੈ। ਮਨ ਮੈਲੇ ਸਭ ਕਿਛ ਮੈਲਾ। ਅਗਰ ਮਨ ਮੈਲਾ ਤਾਂ ਫਿਰ ਪਾਠ ਨਿਰਮਲ ਕਿਸ ਤਰ੍ਹਾਂ ਹੋ ਸਕਦਾ ਹੈ? ਮਨ ਮੈਲਾ ਤਾਂ ਕਥਾ ਕੀਰਤਨ ਨਿਰਮਲ ਕਿਸ ਤਰ੍ਹਾਂ ਹੋ ਸਕਦਾ ਹੈ? ਮਨ ਮੈਲਾ ਤਾਂ ਇਸ ਦਾ ਦਾਨ ਹੰਕਾਰ ਪੈਦਾ ਕਰੇਗਾ, ਨਿਮਰਤਾ ਨਹੀਂ ਪੈਦਾ ਕਰੇਗਾ। ਮਨ ਮੈਲਾ ਤਾਂ ਸੇਵਾ ਤੋਂ ਵੀ ਹੰਕਾਰ ਹੋ ਜਾਏਗਾ। ਬੜੇ ਬੜੇ ਸੇਵਾਦਾਰ ਮੈਂ ਲੜਦੇ ਦੇਖੇ ਨੇ, ਕਰਦੇ ਸੇਵਾ ਨੇ, ਫਿਰ ਝਗੜਾ ਕਿਹੜੀ ਗੱਲ ਦਾ? ਸੇਵਾ ਤੋਂ ਹੰਕਾਰ। ਕਾਰਨ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਤ ਅੱਛਾ ਨਾ ਹੋਏ। ਤੇ ਮਨ ਦੀ ਮੈਲ ਮੰਨਦੇ ਨੇ ਅਹੰਕਾਰ, ਲੋਭ, ਕਾਮ। ਸੀਮਾ ਦੇ ਚ ਹੈ ਤੇ ਜ਼ਿੰਦਗੀ ਚਲੇਗੀ, ਈਸ਼ਵਰ ਵੀ ਚਾਹੁੰਦਾ ਸੀਮਾ ਚ ਹੋਵੇ। ਅਗਰ ਅਸੀਮ ਹੋ ਗਿਆ ਅਹੰਕਾਰ, ਇਹ ਮਨੁੱਖ ਜ਼ਾਲਮ ਹੋ ਜਾਏਗਾ, ਕਿਸੇ ਤੇ ਤਰਸ ਨਹੀਂ ਖਾਏਗਾ। ਅਸੀਮ ਹੋ ਗਿਆ ਲੋਭ, ਇਹ ਬੇਈਮਾਨ ਚੋਰ ਹੋ ਜਾਏਗਾ, ਇਹ ਆਪਣੇ ਭਰਾ, ਮਾਂ ਬਾਪ ਕਿਸੇ ਨੂੰ ਵੀ ਧੋਖਾ ਦੇ ਸਕਦਾ ਹੈ, ਗੁਰੂ ਨੂੰ ਵੀ ਧੋਖਾ ਦੇ ਸਕਦਾ ਹੈ। ਸੀਮਾ ਤੋਂ ਵਧਿਆ ਹੋਇਆ ਕਾਮ ਇਹਨੂੰ ਦੁਰਾਚਾਰੀ ਬਲਾਤਕਾਰੀ ਬਣਾ ਦੇਗਾ। ਮਨ ਮੈਲੇ ਸਭ ਕਿਛ ਮੈਲਾ। ਹੁਣ ਮੈਂ ਫਿਰ ਦੁਹਰਾਵਾਂ, ਜੋ ਮਨ ਨਾਲ ਬੁਰਾ ਸੋਚਿਆ ਹੈ ਇਹ ਪਾਪ ਹੈ, ਜੋ ਤਨ ਨਾਲ ਬੁਰਾ ਕੀਤਾ ਹੈ ਅਪਰਾਧ ਹੈ। ਜੋ ਮਨ ਨਾਲ ਬੁਰਾ ਸੋਚਿਆ ਇਹ ਗੁਨਾਹ ਹੈ, ਜੋ ਤਨ ਨਾਲ ਬੁਰਾ ਕੀਤਾ ਇਹ ਜੁਰਮ ਹੈ। ਜੁਰਮ ਜੋ ਕਰਦਾ ਉਹਨੂੰ ਮੁਜਰਮ ਕਹਿੰਦੇ ਨੇ, ਮੁਜਰਮ ਪਕੜ ਦੇ ਚ ਆ ਜਾਂਦੇ ਨੇ, ਪੁਲਿਸ ਦੀ, ਕਾਨੂੰਨ ਦੀ, ਸਮਾਜ ਦੀ, ਸਾਰੇ ਤੇ ਨਹੀਂ। ਕਿਉਂ? ਇੱਕ ਆਲਮ ਦਾ ਕਹਿਣਾ ਹੈ, ਕਾਨੂੰਨ ਕੀ ਹੈ, ਮੱਕੜੀ ਦਾ ਜਾਲ ਹੈ, ਇਹਦੇ ਛੋਟੇ ਛੋਟੇ ਕੀੜੇ ਮਕੌੜੇ ਫਸ ਜਾਂਦੇ ਨੇ, ਹਾਥੀ ਤੋੜ ਕੇ ਲੰਘ ਜਾਂਦੇ, ਇੰਜ ਕਹਿੰਦੇ ਨੇ। ਇਹਦਾ ਬਹੁਤਾ ਖੁਲਾਸਾ ਕਰਨ ਦੀ ਮੈਨੂੰ ਲੋੜ ਨਹੀਂ। ਜੋ ਮਨ ਨੇ ਬੁਰਾ ਕੀਤਾ ਹੈ ਜੁਰਮ ਹੈ, ਜੋ ਤਨ ਨੇ ਬੁਰਾ ਕੀਤਾ ਹੈ, ਜੋ ਮਨ ਨੇ ਬੁਰਾ ਕੀਤਾ ਹੈ ਗੁਨਾਹ ਹੈ, ਜੋ ਤਨ ਨੇ ਬੁਰਾ ਕੀਤਾ ਹੈ ਜੁਰਮ ਹੈ ਤੇ ਮੁਜਰਮ ਹੈ। ਜੋ ਮਨ ਬੁਰਾ ਕਰਦਾ ਹੈ ਪਾਪ ਹੈ, ਜੋ ਤਨ ਬੁਰਾ ਕਰਦਾ ਹੈ ਅਪਰਾਧ ਹੈ। ਸੰਸਾਰ ਦੇ ਵਿੱਚ ਅਪਰਾਧੀ ਜ਼ਿਆਦਾ ਨਹੀਂ ਨੇ, ਕਤਈ ਜ਼ਿਆਦਾ ਨਹੀਂ। ਸਾਰੀ ਜੇਲ੍ਹਾਂ ਦੇ ਕੈਦੀਆਂ ਦੇ ਅੰਕੜੇ ਇਕੱਠੇ ਕਰਕੇ ਇਹ ਅੰਦਾਜ਼ਾ ਲਾਇਆ ਗਿਆ, ਹਜ਼ਾਰ ਪਿੱਛੇ ਕੋਈ ਇੱਕ ਅੱਧ ਮਨੁੱਖ ਅਪਰਾਧੀ ਹੈ, ਜ਼ਿਆਦਾ ਨਹੀਂ ਨੇ।
ਦੂਰ ਕਿਉਂ ਜਾਓ, ਦਿੱਲੀ ਦੀ ਸਾਰੀ ਆਬਾਦੀ ਲੈ ਲਈਏ ਤੇ ਤਿਹਾੜ ਜੇਲ੍ਹ ਜਿਹੜੀ ਸੈਂਟਰਲ ਜੇਲ੍ਹ ਹੈ ਦਿੱਲੀ ਦੀ, ਸਾਰੇ ਕੈਦੀਆਂ ਨੂੰ ਲੈ ਲਈਏ, ਹਜ਼ਾਰ ਪਿੱਛੇ ਕਿਧਰੇ ਇੱਕ ਬੜੀ ਮੁਸ਼ਕਲ ਨਾਲ ਬਣੇਗਾ। ਇਸ ਤਰ੍ਹਾਂ ਹੀ ਸਾਰੀ ਦੁਨੀਆ ਦੇ ਅੰਕੜੇ ਲੈ ਲਓ, ਹਜ਼ਾਰ ਪਿੱਛੇ ਕਿਧਰੇ ਇੱਕ ਅੱਧ ਮਨੁੱਖ ਹੈ ਜੋ ਅਪਰਾਧੀ ਹੈ, ਮੁਜਰਮ ਹੈ, ਜੁਰਮ ਕੀਤਾ ਹੈ। ਪਰ ਸਿਆਣੇ ਇੰਜ ਕਹਿੰਦੇ ਨੇ ਨੌ ਸੌ ਨੜਿਨਵੇਂ ਬੰਦੇ ਤੇ ਪਾਪੀ ਨੇ, ਕਿਧਰੇ ਇੱਕ ਹੈ ਜਿਹੜਾ ਪਾਪੀ ਨਾ ਹੋਵੇ, ਜੋ ਬੁਰਾ ਨਾ ਸੋਚਦਾ ਹੋਵੇ, ਜਿਹਦੇ ਅੰਦਰ ਬੁਰੇ ਵਿਚਾਰ ਨਾ ਚੱਲਦੇ ਹੋ। ਇਸ ਵਾਸਤੇ ਧਾਰਮਿਕ ਗਿਆਨੀ ਕਹਿੰਦੇ ਨੇ ਬੜੇ ਤੋਂ ਬੜੇ ਗੁਰਮੁਖ ਦੇ ਅੰਦਰ ਵੀ ਕਿਸੇ ਵਕਤ ਮਾੜੀ ਸੋਚਣੀ ਚੱਲਦੀ ਹੈ, ਚੰਗੇ ਤੋਂ ਚੰਗੇ ਸੰਤ ਦੇ ਅੰਦਰ ਵੀ ਕਿਸੇ ਵਕਤ ਮਾੜੇ ਖਿਆਲ ਆਉਂਦੇ ਨੇ। ਉਹ ਜੋ ਮਾੜੀ ਵਿਚਾਰ ਹੈ, ਬੁਰੀ ਵਿਚਾਰ ਹੈ, ਉਹ ਪਾਪ ਹੈ, ਔਰ ਉਹ ਹੋਵੇਗੀ ਅਹੰਕਾਰ ਆਸ਼ਰਿਤ, ਲੋਭ ਆਸ਼ਰਿਤ, ਕਾਮ ਆਸ਼ਰਿਤ। ਔਰ ਜੇ ਕਿਧਰੇ ਸੀਮਾ ਤੋਂ ਅੱਗੇ ਵੱਧ ਜਾਏ ਤਾਂ ਇਹ ਪਾਪ ਅਪਰਾਧ ਬਣ ਜਾਏਗਾ, ਜ਼ਿੰਦਗੀ ਦਾ ਸੰਤੁਲਨ ਡਾਵਾਂਡੋਲ ਹੋ ਜਾਏਗਾ।